kali mirch ਦੇ ਵਿੱਚ ਹੁੰਦਾ ਹੈ ਵਿਟਾਮਿਨ ਏ, ਵਿਟਾਮਿਨ ਕੇ, ਇਸ ਦੇ ਵਿੱਚ ਮੈਗਨੀਜ਼ ਵੀ ਹੁੰਦਾ ਹੈ, ਪੋਟਾਸ਼ੀਅਮ ਹੁੰਦਾ ਹੈ ਤੇ ਨਾਲ ਦੀ ਨਾਲ ਆਇਰਨ ਦਾ ਵੀ ਬਹੁਤ ਚੰਗਾ ਸੋਰਸ ਅਸੀਂ kali mirch ਨੂੰ ਮੰਨ ਸਕਦੇ ਹਾਂ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਵਿੱਚ ਇਸ ਨੂੰ ਵਰਤਿਆ ਜਾ ਸਕਦਾ ਹੈ, ਇਸ ਦੀ ਅਗਰ ਗੱਲ ਕਰੀਏ, ਅਸੀਂ ਸਾਰੇ ਜਾਣਦੇ ਹਾਂ, ਇੱਕ ਕਾਮਨ ਤਾਂ ਹਰ ਕੋਈ ਜਾਣਦਾ ਹੈ ਕਿ ਸਰਦੀਆਂ ਦੇ ਵਿੱਚ ਜ਼ੁਕਾਮ ਹੋ ਗਿਆ ਹੈ, ਖਾਂਸੀ ਹੈ, ਗਲਾ ਦਰਦ ਹੋ ਰਿਹਾ ਹੈ, ਤਾਂ ਉਸ ਦੇ ਵਿੱਚ ਅਸੀਂ ਕੀ ਕਰਦੇ ਹਾਂ, kali mirch ਦਾ ਜਿਹੜਾ ਪਾਊਡਰ ਹੈ ਉਸ ਨੂੰ ਅਸੀਂ ਸ਼ਹਿਦ ਦੇ ਵਿੱਚ ਮਿਕਸ ਕਰਕੇ ਖਾਂਦੇ ਹਾਂ ਤਾਂ ਸਾਡਾ ਜੋ ਹੈ ਗਲਾ ਠੀਕ ਹੋ ਜਾਂਦਾ ਹੈ। ਈਵਨ ਜ਼ੁਕਾਮ ਪੁਰਾਣੇ ਤੋਂ ਪੁਰਾਣਾ ਵੀ ਕਿਸੇ ਨੂੰ ਕਫ ਹੈ, ਜ਼ੁਕਾਮ ਹੈ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਕਫ ਅਤੇ ਜ਼ੁਕਾਮ ਦੀ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹੋ। ਅੱਗੋਂ ਅਸੀਂ ਗੱਲ ਕਰੀਏ, ਕਈਆਂ ਨੂੰ ਬੁਖਾਰ ਜੋ ਹੈ ਥੋੜ੍ਹੇ ਥੋੜ੍ਹੇ ਚਿਰ ਬਾਅਦ ਚੜ੍ਹਦਾ ਜਾ ਰਿਹਾ ਹੁੰਦਾ ਹੈ, ਕਿਸੇ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕੋਈ ਇਨਫੈਕਸ਼ਨ ਹੋ ਗਿਆ ਹੁੰਦਾ ਬਾਡੀ ਵਿੱਚ, ਜਿਸ ਕਰਕੇ ਬੁਖਾਰ ਕੁਝ ਦਿਨ ਬਾਅਦ ਫਿਰ ਚੜ੍ਹ ਜਾਂਦਾ, ਉਤਰਦਾ ਨਹੀਂ ਹੈ। ਸੋ ਉਹਨਾਂ ਨੂੰ ਵੀ ਆਪਣੇ ਖਾਣੇ ਦੇ ਵਿੱਚ ਜੋ ਹੈ kali mirch ਜ਼ਰੂਰ ਸ਼ਾਮਿਲ ਕਰਨੀ ਚਾਹੀਦੀ ਹੈ, ਤਾਂ ਕਿ ਜੋ ਇਹ ਇੱਕ ਬਹੁਤ ਵਧੀਆ ਨੈਚੁਰਲ ਐਂਟੀਆਕਸੀਡੈਂਟ ਹੈ ਔਰ ਮੈਟਾਬੋਲਿਜ਼ਮ ਨੂੰ ਵਧੀਆ ਕਰਦਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ, ਬੈਕਟੀਰੀਆ ਸਾਡੀ ਬਾਡੀ ਵਿੱਚ ਹੈ, ਉਸ ਨੂੰ ਜੋ ਹੈ ਸਾਡੀ ਬਾਡੀ ਤੋਂ ਆਊਟ ਕਰਨ ਦੀ ਪੂਰੀ ਤਾਕਤ ਹੈ kali mirch ਦੇ ਵਿੱਚ। ਅੱਗੇ ਗੱਲ ਕਰੀਏ ਜਿਨ੍ਹਾਂ ਦੇ ਮਸਲ ਪੇਨ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ, ਲੱਕ ਦੇ ਵਿੱਚ ਜਿਨ੍ਹਾਂ ਨੂੰ ਦਰਦ ਰਹਿੰਦਾ ਹੈ। ਅਗਰ ਅਸੀਂ ਫੀਮੇਲਸ ਦੀ ਗੱਲ ਕਰ ਲਈਏ, ਲੇਡੀਜ਼ ਨੂੰ ਅਕਸਰ ਇਹ ਪ੍ਰੋਬਲਮ ਹੁੰਦੀ ਹੈ, ਲੱਤਾਂ ਬਾਹਾਂ ਦੇ ਵਿੱਚ ਦਰਦ ਹੈ, ਲੱਕ ਦੇ ਵਿੱਚ ਦਰਦ ਹੋ ਰਿਹਾ ਹੈ, ਜਾਂ ਗੋਡਿਆਂ ਦੀ ਦਰਦ ਦੀ ਆਪਾਂ ਗੱਲ ਕਰ ਲਈਏ, ਗੋਡਿਆਂ ਦੇ ਦਰਦ ਲਈ ਵੀ ਇੱਕ ਮੈਂ ਤਰੀਕਾ ਤੁਹਾਨੂੰ ਦੱਸਣ ਜਾ ਰਹੀ ਹਾਂ kali mirch ਨੂੰ ਲੈ ਕੇ ਕਿਵੇਂ ਤੁਸੀਂ ਇੱਕ ਤੇਲ ਤਿਆਰ ਕਰਨਾ ਹੈ। ਸੋ ਇੱਥੇ ਮੈਂ ਗੱਲ ਕਰ ਰਹੀ ਹਾਂ ਕਿ ਅਗਰ ਤੁਹਾਡੇ ਮਸਲ ਪੇਨ ਹੈ, ਲੱਕ ਵਿੱਚ ਦਰਦ ਹੈ, ਤਾਂ ਵੀ ਤੁਸੀਂ ਆਪਣੀ ਡਾਈਟ ਦੇ ਵਿੱਚ kali mirch ਦਾ ਪਾਊਡਰ ਜਾਂ ਸਾਬੁਤ kali mirch ਵੀ ਖਾ ਲੋਗੇ ਤਾਂ ਬਹੁਤ ਹੀ ਚੰਗਾ ਹੈ, ਤਾਂ ਉਸਦੇ ਬਹੁਤ ਜ਼ਿਆਦਾ ਫਾਇਦੇ ਤੁਹਾਨੂੰ ਮਿਲਣ ਜਾ ਰਹੇ ਨੇ। ਪਹਿਲਾਂ ਤਾਂ ਇੱਕ ਦੇਖੋ ਇਹ ਵੀ ਗੱਲ ਜ਼ਰੂਰ ਸਮਝ ਲਓ ਕਿ kali mirch ਨੂੰ ਅਗਰ ਅਸੀਂ ਪਾਊਡਰ ਦੀ ਫਾਰਮ ਵਿੱਚ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਤਾਂ ਕਈ ਵਾਰੀ ਜੋ ਹੁੰਦਾ ਹੈ kali mirch ਦਾ ਜਿਹੜਾ ਤੇਲ ਹੈ ਨਿਕਾਲਿਆ ਗਿਆ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਪਾਊਡਰ ਹੈ ਉਹ ਸਾਡੇ ਵੀ ਇੰਨਾ ਜ਼ਿਆਦਾ ਕੰਮ ਦਾ ਨਹੀਂ ਹੁੰਦਾ, ਸਿਰਫ ਇੱਕ ਅਸੀਂ ਫਲੇਵਰ ਅਸੀਂ ਉਸਨੂੰ ਕਹਿ ਸਕਦੇ ਹਾਂ। ਪਰ ਜੇ ਤੁਸੀਂ ਪੂਰਾ ਇਸਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਸਾਬਤ kali mirch ਹੀ ਘਰ ਲੈ ਕੇ ਆਇਆ ਕਰੋ। ਕੋਸ਼ਿਸ਼ ਕਰੋ ਸਾਬਤ kali mirch ਹੀ ਤੁਸੀਂ ਚਬਾ ਚਬਾ ਕੇ ਖਾਓ ਤਾਂ ਕਿ ਉਸਦਾ ਪੂਰਾ ਗੁਣ ਤੁਹਾਡੇ ਅੰਦਰ ਜਾਏ, ਉਸਦਾ ਜਿਹੜਾ ਉਸਦੇ ਅੰਦਰ ਆਇਲ ਹੁੰਦਾ ਹੈ kali mirch ਦੇ ਵਿੱਚ ਉਹ ਤੁਹਾਡੇ ਅੰਦਰ ਜਾਏ ਤੇ ਤੁਹਾਨੂੰ ਜੋ ਹੈ ਉਸਦਾ ਪੂਰਾ ਚੰਗਾ ਲਾਭ ਜ਼ਰੂਰ ਮਿਲ ਸਕੇ। ਤੇ ਜੇ ਤੁਸੀਂ kali mirch ਨੂੰ ਪੀਸਣਾ ਵੀ ਹੈ ਤਾਂ ਆਪਣੇ ਘਰ ਦੇ ਵਿੱਚ ਹੀ ਪੀਸ ਲਓ, ਔਰ ਉਸ ਜਿਹੜਾ ਤੁਸੀਂ kali mirch ਪੀਸ ਕੇ ਰੱਖਦੇ ਹੋ ਤਿੰਨ ਮਹੀਨੇ ਤੋਂ ਬਾਅਦ ਇਸ ਨੂੰ ਪੀਸ ਕੇ ਨਹੀਂ ਰੱਖਣਾ ਹੈ, ਕਿਉਂਕਿ ਜਦੋਂ ਅਸੀਂ ਬਹੁਤ ਜ਼ਿਆਦਾ ਲੰਬੇ ਸਮੇਂ ਲਈ kali mirch ਨੂੰ ਪੀਸ ਕੇ ਕਿਸੇ ਬਾਕਸ ਵਿੱਚ ਪਾ ਕੇ ਰੱਖਦੇ ਹਾਂ ਤਾਂ ਉਸਦੇ ਜਿਹੜੇ ਚੰਗੇ ਗੁਣ ਗੁਣ ਨੇ, ਜਿਹੜੇ ਅਸੀਂ ਇਹਨੇ ਮੈਡੀਸਿਨਸ ਵਾਲੇ ਇਸਦੇ ਅਸੀਂ ਲਾਭ ਦੀ ਗੱਲ ਕਰ ਰਹੇ ਹਾਂ, ਉਹ ਉਸਦੇ ਵਿੱਚ ਘੱਟ ਜਾਂਦੇ ਨੇ, ਉਹ ਖਤਮ ਹੁੰਦੇ ਜਾਂਦੇ ਨੇ, ਉਹ ਸਿਰਫ ਫੋਕਾ ਪਾਊਡਰ ਹੀ ਰਹਿ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਉਹਦੇ ਪੂਰੇ ਗੁਣ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ਸਾਬਤ kali mirch ਦਾ ਇਸਤੇਮਾਲ ਕਰੋ। ਪਰ ਘਰ ਵਿੱਚ ਕਈ ਵਾਰ ਬੱਚੇ ਜੋ ਹੈ ਸਾਬਤ kali mirch ਕੱਢ ਕੇ ਸਾਈਡ ਤੇ ਰੱਖ ਦਿੰਦੇ ਨੇ, ਬਿਲਕੁਲ ਖਾਂਦੇ ਨਹੀਂ ਹੈ, ਤਾਂ ਤੁਸੀਂ kali mirch ਪੀਸ ਕੇ, ਤਾਜ਼ਾ ਤੁਸੀਂ ਪੀਸ ਕੇ ਉਸਨੂੰ ਜ਼ਰੂਰ ਇਸਤੇਮਾਲ ਕਰ ਸਕਦੇ ਹੋ। ਅੱਗੋਂ ਗੱਲ ਕਰਾਂ ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਅਕਸਰ ਅਸੀਂ ਦੇਖਦੇ ਹਾਂ ਜੁਆਇੰਟਸ ਦੀ ਪ੍ਰੋਬਲਮ ਹੁੰਦੀ ਹੈ, ਆਰਥਰਾਈਟਿਸ ਵਿੱਚ ਜਿਨ੍ਹਾਂ ਨੂੰ ਆਪਣੇ ਜੁਆਇੰਟਸ ਦੀ ਪੇਨ ਬਹੁਤ ਸਹਿਣੀ ਪੈਂਦੀ ਹੈ, ਉਹ ਵੀ ਇੱਕ ਤੇਲ ਤਿਆਰ ਕਰ ਸਕਦੇ ਨੇ ਘਰ ਦੇ ਵਿੱਚ। ਸਰੋਂ ਦੇ ਤੇਲ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਓ, ਉਸ ਨੂੰ ਚੰਗੀ ਤਰ੍ਹਾਂ ਤੁਸੀਂ ਜਿਹੜਾ ਹੈ ਸਾੜ ਸਕਦੇ ਹੋ ਉਸ ਤੇਲ ਨੂੰ, ਔਰ ਉਹ ਜਿਹੜਾ ਤੇਲ ਤਿਆਰ ਹੋ ਜਾਏਗਾ ਕਾਲੀ ਮਿਰਚ ਵਾਲਾ। ਇਹ ਤੁਸੀਂ ਕਾਲੀ ਮਿਰਚ ਵਾਲਾ ਜਿਹੜਾ ਆਇਲ ਹੈ ਆਪਣੇ ਗੋਡਿਆਂ ਤੇ ਹੈ, ਜਿੱਥੇ ਵੀ ਜੁਆਇੰਟਸ ਤੇ ਤੁਹਾਡੇ ਪੇਨ ਹੋ ਰਹੀ ਹੈ, ਥੋੜ੍ਹਾ ਜਿਹਾ ਲੈ ਕੇ ਹਲਕੀ ਜਿਹੀ ਮਸਾਜ ਕਰੋਗੇ ਤਾਂ ਤੁਹਾਨੂੰ ਦਰਦ ਤੋਂ ਵੀ ਰਾਹਤ ਮਿਲ ਜਾਏਗੀ। ਜੇ ਆਪਾਂ ਗੱਲ ਕਰੀਏ ਕਈਆਂ ਦੇ ਮੂੰਹ ਦੇ ਵਿੱਚ ਜੋ ਹੈ ਦੰਦ ਦੇ ਵਿੱਚ ਦਰਦ ਹੁੰਦੀ ਹੈ, ਦਾੜ੍ਹ ਦੇ ਵਿੱਚ ਦਰਦ ਹੁੰਦੀ ਹੈ, ਕਈਆਂ ਦੇ ਮੂੰਹ ਦੇ ਵਿੱਚ ਦੰਦਾਂ ਦੇ ਵਿੱਚ ਕੀੜਾ ਲੱਗ ਗਿਆ ਹੁੰਦਾ, ਤਾਂ ਉਹ ਵੀ ਜੋ ਹੈ ਜ਼ਰੂਰ ਪਾਣੀ ਦੇ ਵਿੱਚ ਕਾਲੀ ਮਿਰਚ ਨੂੰ ਚੰਗੀ ਤਰ੍ਹਾਂ ਬੋਇਲ ਕਰ ਲਓ। ਤੁਸੀਂ ਉਸਦੇ ਵਿੱਚ ਪੀਸ ਕੇ ਕਾਲੀ ਮਿਰਚ ਪਾ ਲਓ, ਚੰਗੀ ਤਰ੍ਹਾਂ ਬੋਇਲ ਕਰ ਲਓ, ਜਿਹੜਾ ਪਾਣੀ ਹੈ ਠੰਡ ਥੋੜ੍ਹਾ ਨੋਰਮਲ ਕਰਕੇ ਉਸਦੇ ਕੁੱਲੇ ਤੁਸੀਂ ਕਰੋ, ਔਰ ਜਦੋਂ ਤੁਸੀਂ ਇਸਦੇ ਕੁੱਲੇ ਕਰੋਗੇ ਤਾਂ ਤੁਹਾਡਾ ਦਰਦ ਵੀ ਠੀਕ ਹੋਏਗਾ, ਔਰ ਨਾਲ ਦੀ ਨਾਲ ਅਗਰ ਤੁਹਾਡੇ ਮੂੰਹ ਦੇ ਵਿੱਚ, ਦੰਦਾਂ ਦੇ ਵਿੱਚ ਕਿਤੇ ਵੀ ਕੀੜੇ ਲੱਗਣ ਦੇ ਵੀ ਚਾਂਸ ਨਹੀਂ ਹੋਣਗੇ। ਖਾਸ ਤੌਰ ਤੇ ਬੱਚਿਆਂ ਨੂੰ ਤੁਸੀਂ ਇਹ ਰੈਮੇਡੀ ਜ਼ਰੂਰ ਕਰਵਾ ਸਕਦੇ ਹੋ, ਕਿਉਂਕਿ ਬੱਚੇ ਮਿੱਠਾ ਬਹੁਤ ਖਾਂਦੇ ਨੇ ਔਰ ਮਿੱਠਾ ਖਾਣ ਕਰਕੇ ਬੱਚਿਆਂ ਦੇ ਅਸੀਂ ਦੰਦਾਂ ਵਿੱਚ ਅਕਸਰ ਦੇਖਦੇ ਹਾਂ ਕਿ ਕੀੜਾ ਲੱਗ ਜਾਂਦਾ ਹੈ। ਸੋ ਕੁੱਲਾ ਕਰਨਾ ਹੈ, ਕਾਲੀ ਮਿਰਚ ਦਾ ਜਿਹੜਾ ਪਾਣੀ ਹੈ ਉਬਾਲ ਕੇ ਚੰਗੀ ਤਰ੍ਹਾਂ ਨੋਰਮਲ ਕਰਕੇ ਇਸਦਾ ਕੁੱਲਾ ਕਰੋ, ਔਰ ਕਈ ਤਰ੍ਹਾਂ ਦੀ ਪ੍ਰੋਬਲਮਸ ਤੋਂ ਤੁਹਾਨੂੰ ਛੁਟਕਾਰਾ ਜ਼ਰੂਰ ਮਿਲਦਾ ਦਿਖੇਗਾ। ਕਈਆਂ ਦੇ ਮੂੰਹ ਵਿੱਚੋਂ ਕਈ ਵਾਰ ਬੈਡ ਸਮੈਲ ਵੀ ਆਉਣ ਦੀ ਪ੍ਰੋਬਲਮ ਹੁੰਦੀ ਹੈ, ਤਾਂ ਉਹ ਵੀ ਦਿੱਕਤ ਜੋ ਹੈ ਦੂਰ ਹੋ ਸਕਦੀ ਹੈ। ਦੂਸਰਾ ਅਸੀਂ ਗੱਲ ਕਰੀਏ ਤਾਂ ਕਈਆਂ ਨੂੰ ਯੂਰੀਨਰੀ ਪ੍ਰੋਬਲਮਸ ਹੁੰਦੀਆਂ ਨੇ। ਫੀਮੇਲਸ ਵਿੱਚ ਆਪਾਂ ਕਈ ਵਾਰੀ ਇਹ ਪ੍ਰੋਬਲਮ ਦੇਖਦੇ ਹਾਂ ਕਿ ਜੋ ਹੈ ਯੂਰੀਨਰੀ ਪ੍ਰੋਬਲਮਸ, ਯੂਰਿਨ ਨੂੰ ਲੈ ਕੇ ਪ੍ਰੋਬਲਮਸ ਹੈ, ਯੂਰਿਨ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਾਣਾ ਪੈਂਦਾ ਜਾਂ ਯੂਰਿਨ ਦੀ ਕੋਈ ਇਨਫੈਕਸ਼ਨ ਹੋ ਜਾਂਦੀ ਹੈ, ਉਸ ਵਿੱਚ ਵੀ ਕਾਲੀ ਮਿਰਚ ਬਹੁਤ ਜ਼ਿਆਦਾ ਤੁਹਾਡੀ ਮਦਦ ਕਰਨ ਵਾਲੀ ਹੈ। ਗਰਮੀਆਂ ਵਿੱਚ ਅਸੀਂ ਦੇਖਦੇ ਹਾਂ ਅਸੀਂ ਜ਼ਿਆਦਾ ਕਈ ਵਾਰੀ ਖਾ ਜਾਂਦੇ ਹਾਂ, ਬਦਹਜ਼ਮੀ ਹੋ ਜਾਂਦੀ ਹੈ, ਪੇਟ ਗੈਸ, ਐਸਿਡਿਟੀ ਦੀ ਪ੍ਰੋਬਲਮ ਹੁੰਦੀ ਹੈ, ਉੱਥੇ ਵੀ ਜਿਹੜੀ ਕਾਲੀ ਮਿਰਚ ਹੈ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰਨ ਵਾਲੀ ਹੈ। ਜਿਵੇਂ ਕਿ ਅਸੀਂ ਨਾਰਮਲੀ ਦੇਖਦੇ ਹਾਂ ਜੇ ਕੁਝ ਜ਼ਿਆਦਾ ਖਾਧਾ ਜਾਏ, ਐਸਿਡਿਟੀ ਹੋ ਜਾਏ, ਉਫਾਰਾਪਨ ਹੋ ਜਾਏ, ਤਾਂ ਅਸੀਂ ਜਿਵੇਂ ਡਾਈਜੀਨ ਵਗੈਰਾ ਦਵਾਈਆਂ ਲੈ ਕੇ ਆਉਂਦੇ ਹਾਂ, ਇਹ ਹੁੰਦੀਆਂ ਨੇ ਐਂਟਾਸਿਡ ਹੁੰਦੀ ਹੈ ਇਹ ਦਵਾਈ, ਤੇ ਜਿਹੜੀ ਕਾਲੀ ਮਿਰਚ ਹੈ ਇਸ ਨੂੰ ਵੀ ਤੁਸੀਂ ਐਂਟਾਸਿਡ ਹੀ ਮੰਨ ਸਕਦੇ ਹੋ, ਤਾਂ ਕਿ ਇਹ ਤੁਹਾਡੀ ਡਾਈਜੈਸ਼ਨ ਨੂੰ, ਕਿਉਂਕਿ ਇੰਪਰੂਵ ਕਰਨ ਦੇ ਗੁਣ ਇਸ ਦੇ ਵਿੱਚ ਹੈ, ਤੁਸੀਂ ਆਪਣੀ ਡਾਈਜੈਸ਼ਨ ਨੂੰ ਸਹੀ ਕਰਨ ਦੇ ਲਈ ਇਸਦਾ ਇਸਤੇਮਾਲ ਜ਼ਰੂਰ ਕਰ ਸਕਦੇ ਹੋ। ਔਰ ਬਹੁਤ ਸਾਰੀਆਂ ਦੇਖੋ ਪ੍ਰੋਬਲਮਸ ਦੇ ਵਿੱਚ ਇਹ ਛੁਟਕਾਰਾ ਦਿੰਦੀ ਹੈ। ਕਈ ਵਾਰੀ ਕਈਆਂ ਦੇ ਸਕਿਨ ਤੇ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ, ਕਿਸੇ ਤਰ੍ਹਾਂ ਦੀ ਅਲਰਜੀ ਹੋ ਜਾਂਦੀ ਹੈ, ਇੱਥੇ ਆਪਾਂ ਸੁੱਕੀ ਚਮੜੀ ਦੇ ਰੋਗ ਕਹਿ ਸਕਦੇ ਹਾਂ, ਇਹ ਨਹੀਂ ਕਿ ਜਿੱਥੇ ਪਸ ਪੈ ਗਈ ਹੈ, ਜ਼ਖਮ ਹੋ ਗਿਆ, ਉਸ ਤਰ੍ਹਾਂ ਨਹੀਂ। ਕਈ ਵਾਰੀ ਸਕਿਨ ਇਨਫੈਕਸ਼ਨਸ ਹੋਈਆਂ ਹੁੰਦੀਆਂ, ਬੜੀ ਰਫ ਜਿਹੀ ਸਕਿਨ ਹੋਣੀ ਸ਼ੁਰੂ ਹੋ ਜਾਂਦੀ ਹੈ, ਉੱਥੇ ਵੀ ਤੁਸੀਂ ਜਿਹੜਾ ਕਾਲੀ ਮਿਰਚ ਦਾ ਜਿਹੜਾ ਤੇਲ ਬਣਾਇਆ ਸਰ੍ਹੋਂ ਦੇ ਤੇਲ ਵਿੱਚ ਪਾ ਕੇ ਸਾੜ ਕੇ ਉਹ ਵਾਲਾ ਤੇਲ ਯੂਜ਼ ਕਰੋਗੇ ਤਾਂ ਤੁਹਾਡੀ ਉਹ ਵੀ ਪ੍ਰੋਬਲਮ ਠੀਕ ਹੋ ਜਾਏਗੀ। ਕਿਉਂਕਿ ਅਸੀਂ ਜਿਵੇਂ ਗੱਲ ਕਰੀਏ ਇਹ ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਜਿੰਨੇ ਵੀ ਬੈਕਟੀਰੀਆਜ਼ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦੇ ਫੰਗਲ ਇਨਫੈਕਸ਼ਨ ਹੈ, ਕੁਛ ਹੈ, ਉੱਥੇ ਇਹ ਬਹੁਤ ਜ਼ਿਆਦਾ ਕੰਮ ਕਰਦੀ ਹੈ ਬੈਕਟੀਰੀਆ ਨੂੰ ਖਤਮ ਕਰਨ ਦੇ ਵਿੱਚ। ਸੋ ਤੁਸੀਂ ਜ਼ਰੂਰ ਅਗਰ ਇਸ ਦਾ ਇਸਤੇਮਾਲ ਕਰੋਗੇ, ਕਿਸੇ ਵੀ ਤਰ੍ਹਾਂ ਦੀ ਡਰਾਈ ਫਾਰਮ ਦੇ ਵਿੱਚ ਅਗਰ ਤੁਹਾਡੀ ਸਕਿਨ ਦੀ ਕੋਈ ਐਲਰਜੀ ਹੋਈ ਪਈ ਹੈ, ਉਸ ਦੇ ਉੱਪਰ ਲਗਾਓਗੇ ਤਾਂ ਤੁਹਾਨੂੰ ਜ਼ਰੂਰ ਰਾਹਤ ਇੱਥੇ ਮਿਲਣ ਵਾਲੀ ਹੈ। ਸੋ ਅੱਗੇ ਆਪਾਂ ਗੱਲ ਕਰੀਏ ਤਾਂ ਜਿਵੇਂ ਮੈਂ ਸ਼ੁਰੂਆਤ ਵਿੱਚ ਵੀ ਗੱਲ ਕੀਤੀ ਸੀ ਕਿ ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਨਾਲ ਦੀ ਨਾਲ ਸਾਡੇ ਓਵਰਆਲ ਹੈਲਥ ਨੂੰ ਅੱਛਾ ਤਾਂ ਰੱਖਦੀ ਹੈ ਕਿਉਂਕਿ ਇਹ ਜਦੋਂ ਅਸੀਂ ਖਾਂਦੇ ਹਾਂ ਤਾਂ ਸਾਡਾ ਮੈਟਾਬੋਲਿਜ਼ਮ ਜਿਹੜਾ ਹੈ ਵਧੀਆ ਹੋ ਜਾਂਦਾ, ਮੀਨਸ ਜੋ ਖਾ ਰਹੇ ਹਾਂ ਪਚ ਸਹੀ ਰਿਹਾ ਹੈ, ਉਸਦੇ ਨਿਊਟ੍ਰੀਐਂਟ ਵਧੀਆ ਸਾਡੀ ਬਾਡੀ ਨੂੰ ਮਿਲ ਪਾ ਰਹੇ ਨੇ। ਔਰ ਹੋਣਾ ਵੀ ਇਹੀ ਚਾਹੀਦਾ। ਅਸੀਂ ਕੁਝ ਵੀ ਚੰਗਾ ਖਾਂਦੇ ਹਾਂ, ਉਸਦਾ ਰੀਜ਼ਨ ਇਹੀ ਹੁੰਦਾ, ਅਸੀਂ ਚਾਹੁੰਦੇ ਹਾਂ ਕਿ ਨਿਊਟ੍ਰੀਐਂਟ ਸਾਡੀ ਬਾਡੀ ਜੋ ਹੈ ਅਬਜ਼ੌਰਬ ਕਰੇ, ਸਾਨੂੰ ਉਸਦੇ ਚੰਗੇ ਗੁਣ ਖਾਣੇ ਦੇ ਮਿਲ ਸਕਣ, ਤੇ ਜਿਹੜੀ ਕਾਲੀ ਮਿਰਚ ਹੈ ਉਹ ਉਸਦੇ ਵਿੱਚ ਹੈਲਪ ਕਰਦੀ ਹੈ। ਹੁਣ ਕਈ ਸੋਚਣਗੇ ਕਿ ਅਸੀਂ ਆਪਣਾ ਖਾਣਾ ਬਣਾਉਣ ਵੇਲੇ ਉਸਦੇ ਵਿੱਚ ਤੜਕਾ ਲਾਉਣ ਵੇਲੇ ਜਾਂ ਸਬਜ਼ੀ ਦਾਲ ਬਣਾਉਣ ਵੇਲੇ ਕਾਲੀ ਮਿਰਚ ਪਾ ਲੈਂਦੇ ਹਾਂ, ਬਟ ਨਹੀਂ, ਉਹ ਕਾਲੀ ਮਿਰਚ ਜੋ ਹੈ ਤੁਸੀਂ ਰਿਝਾ ਲੈਂਦੇ ਹੋ ਜਾਂ ਬਹੁਤ ਸਾਰੀ ਕੁਆਂਟਿਟੀ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਗਈ ਹੁੰਦੀ ਹੈ। ਸੋ ਉਸਦੇ ਲਈ ਸਭ ਤੋਂ ਅੱਛਾ ਰਹੇਗਾ ਕਿ ਅਗਰ ਤੁਸੀਂ ਦਹੀਂ ਖਾ ਰਹੇ ਹੋ, ਕੋਈ ਵੀ ਸਬਜ਼ੀ ਖਾ ਰਹੇ ਹੋ, ਤੁਸੀਂ ਚੁਟਕੀ ਭਰ ਆਪਣੀ ਜਿਹੜੀ ਤਾਜ਼ਾ ਪੀਸ ਕੇ ਕਾਲੀ ਮਿਰਚ ਰੱਖੀ ਹੋਈ ਹੈ ਉਸ ਨੂੰ ਉੱਥੇ ਛਿੜਕ ਸਕਦੇ ਹੋ ਤੇ ਉਸ ਤੋਂ ਬਾਅਦ ਉਹ ਖਾਓ। ਤੇ ਡਾਇਰੈਕਟ ਜਦੋਂ ਇਹ ਫਰੈਸ਼ ਤੁਹਾਡੇ ਅੰਦਰ ਜਾਂਦੀ ਹੈ ਬਿਨਾਂ ਪਕੇ ਹੋਏ ਤਾਂ ਉਹ ਬਹੁਤ ਜ਼ਿਆਦਾ ਐਕਟਿਵ ਹੋ ਕੇ ਕੰਮ ਕਰਦੀ ਹੈ ਕਾਲੀ ਮਿਰਚ। ਸੋ ਮੈਂ ਵੈਸੇ ਤਾਂ ਤੁਹਾਨੂੰ ਇਹ ਕਈ ਆਪਾਂ ਬਿਮਾਰੀਆਂ ਦੇ ਵਿੱਚ ਗੱਲ ਕਰ ਚੁੱਕੇ, ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਉਹ ਸਾਰੇ ਜਾਣਦੇ ਨੇ ਕਿ ਕਾਲੀ ਮਿਰਚ ਕਿੰਨੀ ਕੁ ਜ਼ਿਆਦਾ ਫਾਇਦੇਮੰਦ ਹੈ। ਇਸ ਲਈ ਤੁਸੀਂ ਦੇਖੋ ਕਿ ਪਹਿਲਾਂ ਕੋਈ ਮਿਠਾਈਆਂ ਦੇ ਵਿੱਚ ਵੀ ਕਾਲੀ ਮਿਰਚ ਵਰਤੀ ਜਾਂਦੀ ਸੀ, ਚਾਹੇ ਅਸੀਂ ਲੱਡੂਆਂ ਦੀ ਗੱਲ ਕਰ ਲਈਏ ਉਹਨਾਂ ਦੇ ਵਿੱਚ ਵੀ ਕਾਲੀ ਮਿਰਚ ਪਾਈ ਜਾਂਦੀ ਸੀ, ਕੋਈ ਸਵੀਟ ਡਿਸ਼ ਹੋਵੇ ਉਸ ਦੇ ਵਿੱਚ ਵੀ ਕਾਲੀ ਮਿਰਚ ਪਾਈ ਜਾਂਦੀ ਸੀ। ਉਸ ਦੇ ਪਿੱਛੇ ਰੀਜ਼ਨ ਇਹ ਹੁੰਦਾ ਕਿ ਇਸ ਦੇ ਵਿੱਚ ਫਾਈਬਰ ਵੀ ਹੁੰਦਾ ਹੈ, ਇਸ ਦੇ ਔਰ ਜਿਹੜੇ ਗੁਣ ਨੇ ਉਹ ਜਿਹੜਾ ਸਾਡਾ ਐਕਸਟਰਾ ਫੈਟ ਹੁੰਦਾ ਹੈ ਉਸਨੂੰ ਬਾਹਰ ਲਿਜਾਣ ਦਾ ਕੰਮ ਕਰਦੇ ਨੇ। ਇਸ ਕਰਕੇ ਇਸ ਨੂੰ ਵਰਤਿਆ ਜਾਂਦਾ ਸੀ ਕਿ ਅਸੀਂ ਅਗਰ ਜ਼ਿਆਦਾ ਮਿੱਠਾ ਖਾ ਰਹੇ ਹਾਂ, ਕੈਲੋਰੀ ਜ਼ਿਆਦਾ ਇਨਟੇਕ ਹੋ ਰਹੀ ਹੈ, ਤਾਂ ਕਾਲੀ ਮਿਰਚ ਖਾਣ ਨਾਲ ਮੈਟਾਬੋਲਿਜ਼ਮ ਫਾਸਟ ਹੁੰਦਾ ਸੀ ਔਰ ਉਸ ਦੇ ਨਾਲ ਜਿਹੜੀ ਐਕਸਟਰਾ ਜਿਹੜੀ ਸਾਡੀ ਕੈਲੋਰੀ ਹੈ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਸੀ ਔਰ ਉਸ ਦੇ ਨਾਲ ਵੱਧ ਮਿੱਠੇ ਖਾਏ ਦਾ ਵੀ ਕੋਈ ਬੁਰਾ ਅਸਰ ਸਾਡੀ ਬਾਡੀ ਤੇ ਨਹੀਂ ਪੈਂਦਾ ਸੀ। ਹੁਣ ਆਜੋ ਜੀ ਆਪਾਂ ਮੇਨ ਜੋ ਗੱਲ ਕਰੀਏ ਮੋਟਾਪਾ ਘੱਟ ਕਰਨ ਦੇ ਵਿੱਚ ਆਖਿਰ ਕਿਵੇਂ ਕਾਲੀ ਮਿਰਚ ਤੋਂ ਸਾਨੂੰ ਫਾਇਦਾ ਮਿਲ ਸਕਦਾ ਹੈ। ਸੋ ਅਗਰ ਤੁਸੀਂ ਆਪਣਾ ਮੋਟਾਪਾ ਘੱਟ ਕਰਨ ਦੇ ਲਈ ਕਾਲੀ ਮਿਰਚ ਨੂੰ ਖਾਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਦੇਖੋ, ਜੋ ਮੈਂ ਬਾਰ-ਬਾਰ ਗੱਲ ਕਰ ਰਹੀ ਹਾਂ, ਨੈਚੁਰਲ ਫੈਟ ਬਰਨਰ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਤਰ੍ਹਾਂ ਤਰ੍ਹਾਂ ਦੀਆਂ ਐਡਸ ਅੱਜਕੱਲ੍ਹ ਚੱਲ ਚੱਲ ਰਹੀਆਂ ਹੁੰਦੀਆਂ ਨੇ, ਆਰਟੀਫਿਸ਼ੀਅਲ ਫੈਟ ਬਰਨਰਸ ਹੁਣ ਬਣਾਏ ਗਏ ਹੁੰਦੇ ਨੇ ਕਿ ਤੁਸੀਂ ਆਪਣਾ ਮੋਟਾਪਾ ਘਟਾਓ, ਪਰ ਉਹ ਜਿਹੀ ਚੀਜ਼ਾਂ ਖਾਣ ਤੋਂ ਬਾਅਦ ਘਟ ਜਾਏਗਾ, ਮੁੜ ਕੇ ਫਿਰ ਤੁਹਾਡਾ ਮੋਟਾਪਾ ਵੱਧ ਜਾਏਗਾ। ਪਰ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਜਿਵੇਂ ਸਾਡੇ ਮਸਾਲੇ ਨੇ, ਰਸੋਈ ਦੇ ਵਿੱਚ ਹੀ ਢੇਰ ਸਾਰੇ ਮਸਾਲੇ, ਉਹਨਾਂ ਵਿੱਚ ਕਾਲੀ ਮਿਰਚ ਹੈ, ਇਸ ਨੂੰ ਤੁਸੀਂ ਰੋਜ਼ਾਨਾ ਆਪਣੀ ਡਾਈਟ ਵਿੱਚ ਇਸਤੇਮਾਲ ਕਰਨਾ ਹੈ। ਲਾਈਕ ਜਿਵੇਂ ਅਗਰ ਤੁਸੀਂ ਦੁਪਹਿਰ ਦੇ ਖਾਣੇ ਵਿੱਚ ਦਹੀਂ ਖਾ ਰਹੇ ਹੋ, ਉਸ ਦੇ ਵਿੱਚ ਤੁਸੀਂ ਕਾਲੀ ਮਿਰਚ ਜੋ ਹੈ ਪੀਸ ਕੇ, ਤਾਜ਼ਾ ਪੀਸ ਕੇ। ਬਾਰ-ਬਾਰ ਮੈਂ ਇਹ ਗੱਲ ਇਹ ਤਾਂ ਕਹਿ ਰਹੀ ਹਾਂ ਕਿਉਂਕਿ ਅਗਰ ਮੈਂ ਪਹਿਲਾਂ ਵੀ ਦੱਸਿਆ ਕਿ ਅਗਰ ਅਸੀਂ ਕਾਲੀ ਮਿਰਚ ਪੀਸ ਕੇ ਰੱਖ ਲਈ ਹੈ, ਜਿੰਨੀ ਦੇਰ ਅਸੀਂ ਰੱਖਦੇ ਰਵਾਂਗੇ, ਮਹੀਨਾ, ਦੋ ਮਹੀਨਾ, ਤਿੰਨ ਮਹੀਨਾ, ਉਨਾ ਹੀ ਉਸਦਾ ਅਸਰ ਖਤਮ ਹੁੰਦਾ ਜਾਏਗਾ। ਉਹੀ ਅਗਰ ਤੁਸੀਂ ਫਰੈਸ਼ ਉਸਨੂੰ ਪੀਸ ਕੇ ਖਾਓਗੇ ਜਾਂ ਸਾਬਤ ਹੀ ਖਾ ਜਾਓਗੇ, ਉਸ ਤੋਂ ਤਾਂ ਚੰਗਾ ਹੋਰ ਕੁਝ ਵੀ ਨਹੀਂ ਹੈ। ਔਰ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਵਾਕਈ ਤੁਹਾਡੇ ਜਿਹੜਾ ਬੈਲੀ ਫੈਟ ਹੈ ਉਹ ਘੱਟ ਹੋਣ ਲੱਗ ਗਿਆ ਹੈ। ਔਰ ਸਪੈਸ਼ਲੀ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਦੀ ਪ੍ਰੋਬਲਮ ਰਹਿੰਦੀ ਸੀ, ਉਹ ਅਗਰ ਕਾਲੀ ਮਿਰਚ ਦਾ ਇਸਤੇਮਾਲ ਕਰਨਗੇ ਤਾਂ ਉਹਨਾਂ ਨੂੰ ਆਪਣੇ ਜੋੜਾਂ ਦੇ ਦਰਦ ਵਿੱਚ ਵੀ ਰਾਹਤ ਜ਼ਰੂਰ ਮਿਲਦੀ ਨਜ਼ਰ ਆਏਗੀ। ਤੁਹਾਡਾ ਜਿਨ੍ਹਾਂ ਦਾ weight ਜ਼ਿਆਦਾ ਹੈ, ਉਹ ਘਟਾਉਣਾ ਚਾਹੁੰਦੇ ਆ, ਤੁਹਾਡਾ weight loss ਵੀ ਹੋ ਸਕੇਗਾ। ਔਰ ਜਿਨ੍ਹਾਂ ਨੂੰ ਪੁਰਾਣੀ ਬਲਗਮ ਦੀ ਵੀ ਪ੍ਰੋਬਲਮ ਹੁੰਦੀ ਹੈ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ ਹੀ ਹੈ। ਸੋ ਤੁਸੀਂ ਆਪਣੇ ਤਿੰਨੋਂ ਟਾਈਮ ਦੇ ਖਾਣੇ ਦੇ ਵਿੱਚ ਜੋ ਹੈ ਕਾਲੀ ਮਿਰਚ ਨੂੰ ਛਿੜਕਣਾ ਹੈ, ਚਾਹੇ ਤੁਹਾਡਾ ਤੁਹਾਡੇ ਕੋਲ ਸਬਜ਼ੀ ਹੈ, ਤੁਸੀਂ ਅਗਰ ਦਹੀਂ ਖਾ ਰਹੇ ਹੋ ਜਾਂ ਫਿਰ ਤੁਸੀਂ ਸੈਲਡ ਖਾ ਰਹੇ ਹੋ, ਸੈਲਡ ਦੇ ਉੱਪਰ ਵੀ ਕੋਈ ਨਮਕ ਮਸਾਲੇ ਹੋਰ ਪਾਉਣ ਦੀ ਬਜਾਏ ਤੁਸੀਂ ਉਸ ਦੇ ਉੱਪਰ ਸੈਲਡ ਦੇ ਉੱਪਰ ਕਾਲੀ ਮਿਰਚ ਪਾਓ ਔਰ ਕਾਲੀ ਮਿਰਚ ਪਾਊਡਰ ਪਾ ਸਕਦੇ ਹੋ, ਉਸ ਦੇ ਉੱਪਰ ਨਿੰਬੂ ਪਾ ਕੇ ਖਾਓ। ਔਰ ਉਹ ਸੈਲਡ, ਕਿਉਂਕਿ ਉਸ ਦੇ ਵਿੱਚ ਫਾਈਬਰ ਵੀ ਹੈ, ਨਿੰਬੂ ਦੇ ਨਾਲ ਵਿਟਾਮਿਨ ਸੀ ਵੀ ਮਿਲ ਗਿਆ, ਤੁਹਾਡਾ ਨੈਚੁਰਲ ਫੈਟ ਬਰਨਰ ਵੀ ਮਿਲ ਗਿਆ, ਜੋ ਇੱਕ ਚੰਗਾ ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਨਾਲ ਦੀ ਨਾਲ ਤੁਹਾਡੇ ਬਾਡੀ ਵਿੱਚ ਨਿਊਟ੍ਰੀਐਂਟਸ ਨੂੰ ਵੀ ਅਬਜ਼ੌਰਬ ਕਰੇਗਾ। ਸੋ ਇੱਕ ਹੈਲਦੀ ਡਾਈਟ ਤੁਹਾਡੀ ਉਹ ਜ਼ਰੂਰ ਬਣ ਜਾਏਗੀ ਤੇ ਇਸ ਨੂੰ ਤੁਸੀਂ ਇਸਤੇਮਾਲ ਕਰਕੇ ਜ਼ਰੂਰ ਦੇਖਣਾ, ਤੁਹਾਨੂੰ ਚੰਗੇ ਪੋਜ਼ਿਟਿਵ ਰਿਜ਼ਲਟ ਜ਼ਰੂਰ ਮਿਲਣਗੇ। ਜਿਹੜੇ ਸੋਚ ਰਹੇ ਸੀ ਕਿ ਸਾਡਾ ਖਾਇਆ ਪੀਆ ਹਜਮ ਨਹੀਂ ਹੁੰਦਾ, ਸਾਡੀ ਬਾਡੀ ਨੂੰ ਤਾਂ ਪਾਣੀ ਵੀ ਜੋ ਹੈ ਘਿਓ ਦੀ ਤਰ੍ਹਾਂ ਲੱਗਦਾ ਹੈ, ਉਹਨਾਂ ਨੂੰ ਇੱਥੇ ਕਾਲੀ ਮਿਰਚ ਜੋ ਹੈ ਰਾਹਤ ਦੇਣ ਵਾਲੀ ਹੈ। ਅੱਗੋਂ ਆਪਾਂ ਗੱਲ ਕਰ ਲਈਏ ਤਾਂ ਇੱਕ ਇਹਦਾ ਫੇਸ ਪੈਕ ਵੀ, ਫੇਸ ਪੈਕ ਨਹੀਂ, ਫੇਸ ਸਕਰਬ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਖਾਸ ਤੌਰ ਤੇ ਜਿਵੇਂ ਅਸੀਂ ਗੱਲ ਕਰੀਏ ਕਿ ਵੀ ਕੁਝ ਇਨਫੈਕਸ਼ਨ ਹੋ ਜਾਂਦੀ ਹੈ ਜਾਂ ਫਿਰ ਪਿੰਪਲਸ, ਐਕਨੇ ਦੀ ਪ੍ਰੋਬਲਮ ਕਈਆਂ ਨੂੰ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਲਈ ਹੈ, ਪਰ ਇਹ ਬੜੇ ਧਿਆਨ ਨਾਲ ਯੂਜ਼ ਕਰਨਾ ਹੈ, ਬੜਾ ਲਾਈਟਲੀ ਜੋ ਹੈ ਇਸ ਨੂੰ ਯੂਜ਼ ਕਰਨਾ ਹੈ। ਤਾਂ ਮੈਂ ਤੁਹਾਨੂੰ ਇੱਥੇ ਦੱਸਦਾ, ਜਿਵੇਂ ਐਂਟੀਆਕਸੀਡੈਂਟ ਹੈ, ਇਸ ਕਰਕੇ ਸਕਿਨ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਡਾਰਕ ਸਪੌਟਸ ਹੋ ਗਏ ਨੇ ਜਾਂ ਰਿੰਕਲਸ ਆ ਗਏ ਨੇ, ਟੌਕਸਿਨਸ ਕਿਸੇ ਵੀ ਤਰ੍ਹਾਂ ਦੇ ਅਗਰ ਸਾਡੀ ਬਾਡੀ ਵਿੱਚ ਹੈ, ਅਗਰ ਉਹ ਸਾਡੀ ਸਕਿਨ ਡਲ ਹੋ ਗਈ ਹੈ, ਉਸ ਦੇ ਨਾਲ ਅਗਰ ਤੁਸੀਂ ਕਾਲੀ ਮਿਰਚ ਦਾ ਇਸਤੇਮਾਲ ਕਰਦੇ ਹੋ ਤਾਂ ਉਸ ਦੇ ਨਾਲ ਤੁਹਾਡੀ ਸਕਿਨ ਵੀ ਜੋ ਹੈ ਚਮਕਦਾਰ ਤੁਹਾਨੂੰ ਜ਼ਰੂਰ ਲੱਗੇਗੀ। ਲੇਕਿਨ ਰੈਗੂਲਰ ਯੂਜ਼ ਕਰੋਗੇ ਤਾਂ, ਇਹ ਨਹੀਂ ਕਿ ਇੱਕ ਦਿਨ, ਦੋ ਦਿਨ, ਹਫਤਾ ਅਸੀਂ ਯੂਜ਼ ਕੀਤਾ ਔਰ ਅਸੀਂ ਬਲੇਮ ਕਰਦੇ ਹਾਂ ਜੀ ਇਸ ਦੇ ਨਾਲ ਤਾਂ ਕੋਈ ਅਸਰ ਹੀ ਨਹੀਂ ਪੈਂਦਾ। ਅਸਰ ਪਏਗਾ, ਤੁਸੀਂ ਕੰਟੀਨਿਊ ਮਹੀਨਾ, ਦੋ ਮਹੀਨਾ, ਹਾਲਾਂਕਿ ਇੱਕ ਮਹੀਨਾ ਵੀ ਤੁਸੀਂ ਕੰਟੀਨਿਊ ਯੂਜ਼ ਕਰੋਗੇ ਤਾਂ ਤੁਹਾਨੂੰ ਖੁਦ ਹੀ ਫਰਕ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਜ਼ਿਆਦਾਤਰ ਇਸ ਨੂੰ ਆਪਾਂ ਸਰਦੀਆਂ ਵਿੱਚ ਤਾਂ ਇਸਤੇਮਾਲ ਕਰਦੇ ਹਾਂ, ਮੈਟਾਬੋਲਿਜ਼ਮ ਫਾਸਟ ਹੁੰਦਾ, ਉਸ ਨਾਲ ਬਾਡੀ ਵਿੱਚ ਐਨਰਜੀ ਬਣੀ ਰਹਿੰਦੀ ਹੈ ਔਰ ਅਸੀਂ ਹੀਟ ਵੀ ਖੁਦ ਵਿੱਚ ਫੀਲ ਕਰਦੇ ਹਾਂ, ਐਨਰਜੀ ਵੀ ਫੀਲ ਕਰਦੇ ਹਾਂ। ਪਰ ਜਦੋਂ ਗਰਮੀਆਂ ਦੀ ਗੱਲ ਆਉਂਦੀ ਹੈ ਤਾਂ ਇੱਥੇ ਅਸੀਂ ਜ਼ਰੂਰ ਦੇਖ ਸਕਦੇ ਹਾਂ, ਜਦੋਂ ਵੀ ਤੁਹਾਨੂੰ ਕਿਸੇ ਨੂੰ ਬਦਹਜ਼ਮੀ, ਉਫਾਰਾਪਨ ਦੀ ਪ੍ਰੋਬਲਮ ਹੋ ਗਈ ਤਾਂ ਇੱਕ ਵਾਰ ਤੁਸੀਂ ਅਜ਼ਮਾ ਕੇ ਜ਼ਰੂਰ ਦੇਖਣਾ, ਤੁਹਾਨੂੰ ਖੁਦ ਲੱਗੇਗਾ ਕਿ ਵਾਕਈ ਅਸੀਂ ਅੱਜ ਤੋਂ ਪਹਿਲਾਂ ਘਰ ਦੇ ਵਿੱਚ ਹੀ ਕਾਲੀ ਮਿਰਚ ਪਈ ਸੀ ਤਾਂ ਇਸ ਦਾ ਪਹਿਲਾਂ ਐਵੇਂ ਇਸਤੇਮਾਲ ਕਿਉਂ ਨਹੀਂ ਕੀਤਾ। ਸੋ ਗੱਲ ਆਪਾਂ ਫੇਸ ਸਕਰਬ ਦੀ ਕਰ ਰਹੇ ਹਾਂ ਤਾਂ ਤੁਸੀਂ ਦੋ ਚਮਚ ਦਹੀਂ ਲੈਣਾ ਹੈ ਤੇ ਇੱਕ ਚੌਥਾਈ ਚਮਚ ਪੀਸੀ ਹੋਈ ਕਾਲੀ ਮਿਰਚ ਲੈਣੀ ਹੈ। ਇਸ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਮਿਕਸ ਕਰ ਲਓ ਔਰ ਇਹ ਥੋੜੀ ਦਰਦਰੀ ਪੀਸੀ ਹੋਈ ਹੁੰਦੀ ਹੈ, ਬਿਲਕੁਲ ਪਾਊਡਰ ਤਾਂ ਹੋਏਗਾ ਨਹੀਂ ਅਗਰ ਅਸੀਂ ਘਰ ਦੇ ਵਿੱਚ ਪੀਸਦੇ ਹਾਂ। ਸੋ ਇਹ ਜਿਹੜਾ ਤੁਸੀਂ ਬਣਾਇਆ ਮਿਸ਼ਰਣ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫੇਸ ਤੇ ਲਗਾਉਣਾ ਹੈ। ਹਲਕਾ ਹਲਕਾ ਸਰਕੂਲੇਟ ਸਰਕੂਲੇਸ਼ਨ ਮੋਸ਼ਨ ਦੇ ਵਿੱਚ ਤੁਸੀਂ ਆਪਣੇ ਫੇਸ ਦੇ ਉੱਪਰ ਇਸ ਸਕਰਬਰ ਦੇ ਨਾਲ ਲਗਾਉਣਾ ਹੈ।
ਬਹੁਤ ਜ਼ਿਆਦਾ ਹਾਰਡ ਨਹੀਂ ਕਰਨਾ, ਕਿਉਂਕਿ ਇਹ ਥੋੜੀ ਹਾਰਡ ਹੋਏਗੀ ਤਾਂ ਤੁਹਾਡਾ ਫੇਸ ਤੇ ਰੈਸ਼ਿਸ ਪੈ ਸਕਦੇ। ਬਹੁਤ ਸੌਫਟ ਸੌਫਟ ਤੁਸੀਂ ਐਵੇਂ ਸਰਕੂਲੇਟ ਮੋਸ਼ਨ ਦੇ ਵਿੱਚ ਇਸ ਨੂੰ ਸਕਰਬ ਕਰਨਾ ਆਪਣੇ ਫੇਸ ਦੇ ਉੱਪਰ, ਔਰ ਉਸ ਤੋਂ ਬਾਅਦ ਤੁਸੀਂ ਇਸ ਨੂੰ ਨਾਰਮਲ ਪਾਣੀ ਦੇ ਨਾਲ ਧੋ ਸਕਦੇ ਹੋ। ਔਰ ਫਿਰ ਤੁਸੀਂ ਦੇਖੋਗੇ ਕਿ ਵਾਕਈ ਕੁਝ ਚਿਰ ਬਾਅਦ ਤੁਹਾਡਾ ਫੇਸ ਦੀ ਜੋ ਬਲੱਡ ਫੇਸ ਦੇ ਉੱਪਰ ਜੋ ਹੈ ਬਲੱਡ ਸਰਕੂਲੇਸ਼ਨ ਵੀ ਇਸ ਦੇ ਨਾਲ ਵੱਧ ਜਾਏਗੀ, ਔਰ ਕਿਸੇ ਵੀ ਤਰ੍ਹਾਂ ਦੇ ਜਿਹੜੇ ਐਕਨੇ ਵਾਲੇ ਬੈਕਟੀਰੀਆਜ਼ ਹੈ, ਪਿੰਪਲਸ ਵਾਲੇ ਬੈਕਟੀਰੀਆਜ਼ ਹੈ, ਉਹ ਵੀ kali mirch ਉਹਨਾਂ ਨੂੰ ਦੂਰ ਕਰ ਦੇਗੀ। ਹੁਣ ਮੈਂ ਦੱਸਣ ਜਾ ਰਹੀ ਹਾਂ ਜਿਨ੍ਹਾਂ ਨੂੰ ਹੇਅਰਸ ਦੇ ਵਿੱਚ ਡੈਂਡਰਫ ਦੀ ਪ੍ਰੋਬਲਮ ਹੈ ਔਰ ਹੇਅਰ ਗਰੋਥ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ kali mirch ਕਿਵੇਂ ਫਾਇਦਾ ਕਰੇਗੀ। ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਕਟੋਰੀ ਦੇ ਵਿੱਚ ਦਹੀਂ ਲੈਣਾ ਹੈ, ਉਸ ਦੇ ਵਿੱਚ ਇੱਕ ਚਮਚ kali mirch ਪਾ ਕੇ ਉਸ ਨੂੰ ਮਿਕਸ ਕਰ ਲੈਣਾ ਹੈ। ਇਹ ਪੇਸਟ ਜਿਹੜੀ ਤੁਸੀਂ ਤਿਆਰ ਕੀਤੀ ਹੈ, ਤੁਸੀਂ ਆਪਣੇ ਹੇਅਰਸ ਦੇ ਰੂਟਸ ਵਿੱਚ ਲਗਾਣੀ ਹੈ ਔਰ ਰੂਟਸ ਵਿੱਚ ਲਗਾ ਕੇ ਤੁਸੀਂ ਇਸ ਨੂੰ ਤਕਰੀਬਨ ਅੱਧੇ ਘੰਟੇ ਤੱਕ ਰੱਖੋ, ਔਰ ਉਸ ਤੋਂ ਬਾਅਦ ਇਸ ਨੂੰ ਤੁਸੀਂ ਨਾਰਮਲ ਪਾਣੀ ਦੇ ਨਾਲ ਹੇਅਰ ਵਾਸ਼ ਕਰ ਲੈਣਾ, ਹੈਡ ਵਾਸ਼ ਕਰ ਲੈਣਾ ਹੈ। ਇੱਥੇ ਤੁਸੀਂ ਸ਼ੈਂਪੂ ਬਿਲਕੁਲ ਵੀ ਹਲੇ ਯੂਜ਼ ਨਹੀਂ ਕਰਨਾ, ਔਰ ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਚਾਹੇ ਕਿ ਸ਼ੈਂਪੂ ਨਾਲ ਆਪਣਾ ਹੈਡ ਵਾਸ਼ ਕਰ ਸਕਦੇ ਹੋ। ਤੁਸੀਂ ਇਸ ਨੁਸਖੇ ਨੂੰ ਅਗਰ ਅਪਣਾਓਗੇ ਤਾਂ ਤੁਹਾਨੂੰ ਜ਼ਰੂਰ, ਕਿਉਂਕਿ ਡੈਂਡਰਫ ਇੱਕ ਤਰ੍ਹਾਂ ਦਾ ਬੈਕਟੀਰੀਆ ਅਸੀਂ ਮੰਨ ਸਕਦੇ ਹਾਂ, ਤੇ ਜਿਹੜੇ kali mirch ਦੇ ਗੁਣ ਨੇ ਉਹ ਐਂਟੀ ਬੈਕਟੀਰੀਅਲ ਗੁਣ ਨੇ, ਇਸ ਦੇ ਵਿੱਚ ਐਂਟੀਆਕਸੀਡੈਂਟ ਹੈ, ਔਰ ਉਸਦਾ ਅਸੀਂ ਸਮਝ ਸਕਦੇ ਹਾਂ ਐਂਟੀ ਬੈਕਟੀਰੀਅਲ ਹੈ ਤਾਂ ਕਿਸੇ ਵੀ ਤਰ੍ਹਾਂ ਦਾ ਬੈਕਟੀਰੀਆ ਇਨਫੈਕਸ਼ਨ ਦੇ ਰਿਹਾ ਸਾਨੂੰ ਤਾਂ ਉਸ ਨੂੰ ਦੂਰ ਕਰ ਦੇਗੀ kali mirch. ਸੋ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਜੋ ਹੈ ਇਸਤੇਮਾਲ ਕਰਕੇ ਦੇਖੋ। ਹਰ ਤਰ੍ਹਾਂ ਦੀ ਦੇਖੋ ਸਾਡੀ ਸਿਹਤ ਨਾਲ ਜੁੜੀ ਪ੍ਰੋਬਲਮ ਦੇ ਵਿੱਚ kali mirch ਬਹੁਤ ਜ਼ਿਆਦਾ ਮਦਦ ਕਰਦੀ ਹੈ। ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਜਿਹੜੇ ਫੇਸ ਦੇ ਉੱਪਰ ਅਪਲਾਈ ਕਰਨਗੇ, ਜਿਹੜਾ ਮੈਂ ਪੈਕ ਸਕਰਬ ਦੱਸਿਆ ਸੀ, ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਲਨ ਮਹਿਸੂਸ ਹੋਣ ਲੱਗਦੀ ਹੈ ਤਾਂ ਤੁਸੀਂ ਜ਼ਰੂਰ ਆਪਣਾ ਫੇਸ ਵਾਸ਼ ਕਰ ਲੈਣਾ ਹੈ ਨਾਰਮਲ ਪਾਣੀ ਨਾਲ, ਠੰਡੇ ਪਾਣੀ ਨਾਲ। ਉਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਦੇ ਉੱਪਰ ਆਈਸ ਲਗਾ ਸਕਦੇ ਹੋ, ਬਰਫ਼ ਲਗਾ ਸਕਦੇ ਹੋ। ਗਰਮੀਆਂ ਵਿੱਚ ਤਾਂ ਵੈਸੇ ਵੀ ਸਾਨੂੰ ਬਰਫ਼ ਲਗਾ ਅਗਰ ਅਸੀਂ ਫੇਸ ਤੇ ਲਗਾਉਂਦੇ ਆ, ਉਸ ਦੇ ਨਾਲ ਓਪਨ ਪੋਰਸ ਦੀ ਜਿਹੜੀ ਪ੍ਰੋਬਲਮ ਹੈ ਉਹ ਵੀ ਠੀਕ ਹੁੰਦੀ ਜ਼ਰੂਰ ਤੁਹਾਨੂੰ ਨਜ਼ਰ ਆਏਗੀ। ਇਹ ਤੇ ਇਹ ਵੀ ਗੱਲ ਮੈਂ ਜ਼ਰੂਰ ਕਹਿ ਦਾਂ, ਜਿਨ੍ਹਾਂ ਨੂੰ kali mirch ਤੋਂ ਆਲਰੇਡੀ ਐਲਰਜੀ ਹੈ ਉਹ ਜ਼ਰੂਰ ਜੋ ਹੈ ਧਿਆਨ ਦੇਣ, ਉਹ kali mirch ਦਾ ਇਸਤੇਮਾਲ ਨਾ ਕਰਨ। ਅਗਰ ਪਹਿਲਾਂ ਵੀ kali mirch ਖਾਏ ਤੇ ਕਿਸੇ ਨੂੰ ਦਿੱਕਤ ਹੁੰਦੀ ਹੈ ਤਾਂ ਉਹ ਇੱਥੇ ਜ਼ਰੂਰ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਨਾ ਕਰਨ ਜਾਂ ਫਿਰ ਡਾਕਟਰ ਦੀ ਸਲਾਹ ਦੇ ਨਾਲ ਹੀ ਇਸਤੇਮਾਲ ਕਰਨ। ਅਦਰਵਾਈਜ਼ ਨਾਰਮਲ ਸਾਰੇ ਜੋ ਅਸੀਂ kali mirch ਦਾ ਇਸਤੇਮਾਲ ਕਰਦੇ ਹਾਂ ਤਾਂ ਇਸ ਤਰ੍ਹਾਂ ਵੱਖ-ਵੱਖ ਢੰਗ ਦੇ ਨਾਲ ਕੋਸ਼ਿਸ਼ ਇਹੀ ਕਰੋ ਪੀਸ ਕੇ ਨਹੀਂ ਰੱਖਣੀ ਹੈ, ਤਾਜ਼ਾ ਫਰੈਸ਼ ਪੀਸ ਕੇ ਆਪਣੇ ਖਾਣੇ ਵਿੱਚ ਖਾਓ। ਸਾਬਤ ਅਗਰ ਖਾ ਸਕਦੇ ਹੋ ਤਾਂ ਬਹੁਤ ਹੀ ਜ਼ਿਆਦਾ ਚੰਗੀ ਗੱਲ ਹੈ। ਉਮੀਦ ਕਰਦੀ ਹਾਂ ਇਹ ਵੀ ਤਰੀਕਾ ਤੁਸੀਂ ਜ਼ਰੂਰ ਅਪਣਾਓਗੇ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਕਰਕੇ ਵੀ ਆਪਣੇ ਸੁਝਾਅ ਜ਼ਰੂਰ ਮੇਰੇ ਨਾਲ ਸਾਂਝੇ ਕਰਿਓ। ਮੇਰੀ ਈਮੇਲ ਆਈਡੀ ਹੈ health advice with Harjot Kaur at the rate gmail dot com। ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਔਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਲਓ, ਲਾਈਕ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।